ਇਹ ਤੁਹਾਡੀ 3 ਤੋਂ 5 ਵਜੇ ਦੇ ਵਿੱਚ ਜਾਗ ਖੁੱਲਦੀ ਹੈ ਰਾਤੀ 3 ਤੋਂ 5 ਵਜੇ ਤੱਕ ਤੁਹਾਨੂੰ ਜਾਗ ਆਈ ਤੁਸੀਂ ਉੱਠੇ ਜਾਂ ਨਹੀਂ ਉੱਠੇ ਵੱਖਰੀ ਗੱਲ ਹੈ ਜਾਗ ਆਈ ਤੁਸੀਂ ਬੈਠੇ ਬਿਸਤਰੇ ਤੇ ਘੜੀ ਵੇਖੀ ਯੋਰ ਸੀ ਸੌ ਗਏ 15 20 ਮਿੰਟ ਬਾਅਦ ਫੇਰ ਆਈ ਫੇਰ ਯੋਰ ਸੀ ਸੌ ਗਏ ਪਰ ਕਹਿੰਦੇ ਜੇ 3 ਤੋਂ 5 ਵਜੇ ਤੱਕ ਤੁਹਾਨੂੰ 2 3 ਵਾਰੀ 4 ਵਾਰੀ ਜਾਗ ਆ ਰਹੀ ਹੈ ਇਹਨੂੰ ਛੋਟਾ ਨਾ ਸਮਝੋ ਤੁਹਾਡੇ ਘਰ ਕੋਈ ਦੇਵ ਰੂਹਾਂ ਬਖਸ਼ੀਆਂ ਰੂਹਾਂ ਆ ਚੁੱਕੀਆਂ ਨੇ ਜਿਹੜੀਆਂ ਤੁਹਾਨੂੰ ਉਠਾ ਕੇ ਅਮਰ ਦੇਵਲੇ ਨਾਲ ਜੋੜ ਰਹੀਆਂ ਹੁਣ ਸਮਝਣਾ ਤੁਸੀਂ ਇਹਨੂੰ ਬੋਲੇ ਸੋਨਹਾਰ ਸ੍ਰੀ ਆਪਾਰ ਇਹ ਕੁਠਾਰੇ ਉਹ ਵੀਡੀਓ ਵਾਲੇ ਦੀ ਆਪਣੀ ਕਲਪਨਾ ਹੈ ਆਪਣੀ ਗੁਰਬਾਣੀ ਦੀ ਵੀ ਤੇ ਵਡਿਆਈ ਹੈ ਪਿੰਨੀ ਰਹਿਣ ਡੀਏ ਚਮਕਣ ਤਾਰੇ ਜਾਗਣ ਸੰਦ ਜਾਨਾ ਮੇਰੇ ਰਾਮ ਕਹਦੇ ਤਿੰਨ ਤੋਂ ਪੰਜ ਦਾ ਸਮਾਂ ਬੋੜਾ ਵੱਡਾ ਬਕਸ਼ੀਆਂ ਰੂਹਾਂ ਟੋਟਲ ਧਰਤੀ ਦੇ ਉਸ ਵੇਲੇ ਹਾਜ਼ਰੀ ਲਾ ਰਹੀਆਂ ਹੁੰਦੀਆਂ ਉਸ ਵੇਲੇ ਜੇ ਤੂੰ ਫਰਿਆਦੀ ਬਣ ਜਾਵੇਂ ਸਾਰਾ ਦਿਨ ਕਿਸੇ ਅੱਗੇ ਮੰਗਤਾ ਨਹੀਂ ਬਣੇਂਗਾ ਨਹੀਂ ਇਸ਼ਨਾਨ ਕਰ ਸਕਦਾ ਤਾਂ ਵੀ ਕੋਈ ਗੱਲ ਨਹੀਂ ਜੇ ਤਿੰਨ ਤੋਂ 5 ਵਜੇ ਤੱਕ ਤੈਨੂੰ ਕਿਸੇ ਨੇ ਉਠਾਇਆ ਤੇ ਉੱਠ ਕੇ ਬਿਸਤਰੇ ਤੇ ਹੀ ਵਾਇਗਰੂ ਵਾਇਗਰੂ ਜਪਣਾ ਸ਼ੁਰੂ ਕਰ ਦੇ ਉਹ ਬਕਸ਼ੀਆਂ ਰੂਹਾਂ ਤਾਂ ਵੀ ਪ੍ਰਸੰਨ ਹੋਣਗੀਆਂ ਸ਼ਬਦ ਹੀ ਹਾਜ਼ਰੀ ਤੇਰੀ ਸ਼ੁਰੂ ਹੋ ਗਈ ਅਦਾ ਘੰਟਾ ਲਾਲਾ ਹੈ ਪੌਣਾ ਘੰਟਾ ਲਾਲਾ ਹੈ ਘੰਟਾ ਉਸ ਤੋਂ ਬਾਅਦ ਸਰੀਰ ਸੋਬੋ ਹੋਇਆ ਇਸ਼ਨਾਨ ਕਰਕੇ ਆਪਣੇ ਨਹਿ ਵਿੱਚ ਇਹ ਹੈ ਨਹੀਂ ਅਪਗਤ ਰੂਹਾਂ ਜਿਨ੍ਹਾਂ ਦੀ ਗਤੀ ਨਹੀਂ ਹੋਈ ਉਹ ਵੀ ਨਹੀਂ ਸ਼ਹੀਦ ਸਿੰਘ ਦੇਵ ਰੂਹਾਂ ਉਹ ਵੀ ਨਹੀਂ ਤੇ ਮਹਾਰਾਜ ਕਹਿੰਦੇ ਜੇ ਤੂੰ ਇਤਨਾ ਪਿਆਰੇ ਨੂੰ ਭੋਗ ਲਵਾਨਾ ਹੈ ਤੇ ਦੁਸ਼ਟ ਬਿਦਾਰੇ ਤੇਰੇ ਘਰ ਚੋਂ ਦੁਸ਼ਟ ਰੂਹਾਂ ਜਿਨ੍ਹਾਂ ਦੀ ਗਤੀ ਨਹੀਂ ਉਹ ਨਿਕਲ ਜਾਣਗੀਆਂ ਸਾਜਣ ਰੈਸੇ ਜਿਹੜੇ ਸ਼ਹੀਦ ਸਿੰਘ ਸਜਣ ਨੇ ਜਿਹੜੀਆਂ ਉਹ ਰੂਹਾਂ ਬਖਸ਼ੀਆਂ ਸਜਣ ਨੇ ਉਹ ਆ ਜਾਣਗੀਆਂ ਇਹ ਮੰਦਰ ਘਰ ਆਪਣਾ ਨਾਲ ਦੁਸ਼ਟ ਬੇਦਾਰੇ ਸਾਜਨ ਰਹਿ ਸੇ ਇਹ ਮੰਦਰ ਘਰ ਅਪਨਾਏ ਜੋਗਰਾ ਲਾਲ ਜੋਗਰਾ ਲਾਲ ਰੰਗਿਓ ਆਇਆ ਤਉ ਮੈਂ ਸਭ ਸੋ ਪਾਏ ਸੰਤ ਸਭਾ ਓਟ ਗੁਰਪੂਰੇ ਧੁਰਮਸਤਕ ਲੇਖ ਲਿਖਾਏ ਜਨ ਨਾਨਕ ਕੰਤ ਰੰਗੀਲਾ ਪਾਇਆ ਫਿਰ ਦੁਖ ਨਾ ਲਾਗੇ ਕਾਉਂ ਕਿ ਲਾਈਵ ਜਾ ਰਿਹਾ ਕਈ ਕਹਣਗੇ ਲੋ ਜੀ ਭੋਗ ਲੋ ਹੁਣ ਆ ਸ਼ਬਦ ਕਿੱਥੋਂ ਕੱਢ ਦਿਓਗੇ ਦੁੱਧ ਕਟੋਰੇ ਮੇਰਾ ਦਿਲ ਕਰਦਾ ਗਾ ਕੇ ਪੜਾਂ ਟਾਈ ਪੂਰਾ ਸਿਰਾਂ ਦੁੱਧ ਕਟੋਰੇ ਗੱਟਵੇ ਪਾਣੀ ਕਪਲ ਗਾਏ ਨਾਮੇ ਤੋਂ ਯਾਨੀ ਦੁੱਧ ਪੀਓ ਗੋਬਿੰਦੇ ਰਾਏ ਦੁੱਧ ਪੀਓ ਮੇਰੋ ਮਨ ਪਤੇ ਆ ਨਹੀਂ ਤਾਂ ਘਰ ਕੋ ਬਾਬਰਸਾ ਸੋਇਨ ਕਟੋਰੀ ਵੇਖੋ ਨਾਮਦੇਵ ਜੀ ਪੋਤਰਾ ਚਾਬੀਆਂ ਨੇ ਪਰ ਦੂਜੀ ਪੋਜੀਸ਼ਨ ਪਰ ਥੋੜੇ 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 ਮਾਇਆ ਜੋੜ ਕੇ ਸੋਨੇ ਦੀ ਕਟੋਰੀ ਬਣਾਈ ਸੀ ਮੈਂ ਠਾਕਰ ਨੂੰ ਭੋਗ ਲਵਾਉਣ ਸੋਇਨ ਕਟੋਰੀ ਸੋਇਨ ਨਾਲ ਦੇ ਸੋਨਾ ਉਹਨੇ ਦੀ ਕਟੋਰੀ ਹੋਈਨ ਕਟੋਰੀ ਅਮਰਤ ਭਰੀ ਲੈ ਨਾਮੇ ਹਰ ਇੱਕ ਭਗਤ ਮੇਰੇ ਹਿਰਦੇ ਬਸੇ ਨਾਮੇ ਦੇਖ ਨਰਾਇਣ ਖਸੇ ਦੁੱਧ ਪਿਆਏ ਭਗਤ ਘਰ ਗਿਆ ਨਾਮੇ ਹਰ ਕਾ ਉਥੇ ਆ ਜਾਓ ਇੱਕ ਹੁੰਦਾ ਮੈਂ ਨਹੀਂ ਜਾਣਾ ਭੋਗ ਦਾ ਫਾਲ ਲਾਣ ਮੈਂ ਨਹੀਂ ਜਾਣਾ ਉਹਨੂੰ ਭੇਜੋ ਉਹਨੇ ਨਹੀਂ ਜਾਣਾ ਉਹਨੂੰ ਭੇਜੋ ਅਜੇ ਅਧਿਆਤਮਕ ਵਿਆਹ ਨਹੀਂ ਹੋਇਆ ਅਜੇ ਭੁੱਖ ਨਹੀਂ ਲੱਗੀ ਤੇ ਜੇ ਕਿਤੇ ਅਜੇ ਵੀ ਅਜੇ ਮੈਨੂੰ ਕਹਿ ਪੈ ਥਾਲੀ ਅੱਜ ਮੇਰੇ ਵੱਡੇ ਭਾਗ ਅੱਜ ਮੈਂ ਕਵਾਂਗਾ ਗੁਰੂ ਗੋਬਿੰਦ ਸਿੰਘ ਜੀ ਹਾਜ਼ਰ ਹੋ ਕੇ ਜੋ ਬਣਾਇਆ ਰਸਨਾ ਨੂੰ ਲਾਓ ਆਪੋ ਸਤਨਾਮ ਉਹ ਪਿਛੇ ਜੇ ਤੁਸੀਂ ਬੱਜਣ ਸੁਣਿਆ ਸੀ ਨਾ ਜਿਸ ਦਿਨ ਤੁਹਾਡਾ ਨਿਤਨੇਮ ਰਹਿ ਜੇ ਉਸ ਦਿਨ ਇਹ ਕਹਿਣਾ ਹੈ ਗੁਰੂ ਗੋਬਿੰਦ ਸਿੰਘ ਜੀ ਅੱਜ ਮੇਰੇ ਕੋਲ ਕਿਹੜਾ ਮਾੜਾ ਕਰਮ ਹੋਇਆ ਹੈ ਜਿਹੜਾ ਮੈਨੂੰ ਗੁਰਬਾਣੀ ਦੁਆਰਾ ਤੁਹਾਡੇ ਨਾਲ ਗੱਲਾਂ ਕਰਨ ਲਈ ਤੁਸੀਂ ਮੈਨੂੰ ਸਮਝ ਨਹੀਂ ਦਿੱਤਾ ਇਤਨੇ ਮ ਗੁਰੂ ਨਾਲ ਗੱਲਾਂ ਨੇ ਕਹਦੇ ਹੋ ਗੱਜ ਕੇ ਸਤਿ ਪਾਦੀ ਪੜਨੇਗਾ ਇਹ ਭੋਗਲਵਾਣਾ ਕਰੂ ਨਾ ਗੱਲਾਂ ਇੱਕ ਹੈ ਬੱਧਾ ਚੱਟੀ ਇਹ ਕਹ ਚਾ ਚੜ ਜਾਣਾ ਚਾਹ ਕਹਦੇ ਹੋ ਗੱਜ ਕੇ ਸਤਨਾ ਜੇ ਮੈਂ ਤਾਂ ਮਾੜਾ ਵੇਰਵਾ ਦਿੰਦਾ ਵੀ ਸੁਕਾ ਕੀਰਤਨ ਨਾ ਹੋਵੇ ਮੈਂ ਪੜੀ ਜਾ ਮੈਂ ਤੁਸੀਂ ਪੜੀ ਜਾਓ ਕਦ ਨਾਨਕ ਆਵੇ ਵਾਰੀ ਕਿਹੜੀ ਵਾਰੀ ਆਹ ਵਾਰੀ ਮੇਰੀ ਜ਼ਿੰਦਗੀ ਚੋਂ ਬੱਧਾ ਚੱਟੀ ਨਿਕਲ ਜੇ ਮੈਂ ਪ੍ਰੇਮ ਨਾ ਚਖਿਆ ਮੈਨੂੰ ਚਖਾ ਦਿਓ ਮੰਗਲਵਾਰ 16 ਤਰੀਕ ਤੁਹਾਡਾ ਵਿਆਹ ਪੁਰਵ ਲੰਘਿਆ ਮਹਾਰਾਜ ਮੈਨੂੰ ਵੀ ਆਪਣੇ ਚਤਨ ਚਰਨ ਆ ਦੀਆ ਤੇ ਆਤਮਿਕ ਪਤਨੀ ਬਣਾ ਲਓ ਆਖੋ ਸਤਨਾਮ ਦਾ ਅਧਿਆਤਮਿਕ ਦਰਸੀ ਬਣਾ ਲਓ ਲੱਗਿਆ ਵੇ ਵਾਰੀ ਬਦਨਾਨਕ ਆਵੇ ਵਾਰੀ ਹੋਜੀ ਕਦ ਨਾਲਕ ਆਵੇ ਵਾਰੀ ਬਦਨਾਨਕ ਟੀ ਆਵੇ ਵਾਰੀ ਕਰਮ ਹੀ ਸਾਨ ਕਰੇ ਬੇਨਤੀ ਸਾਨ ਕਰੇ ਬੇਨਤੀ ਕਿ ਧੰਨ ਦਰ ਮਾਇਆ ਨਹੀਂ ਧੰਨ ਦਰ ਇਸਤਰੀ ਕਰਮ ਹੀ ਸਾਨ ਕਰੇ ਮੈਂ ਇਸਤਰੀ ਬੇਨਤੀ ਕਰਦੀ ਕਦ ਨਾਨਕ ਆਵੇ ਵਾਰੀ ਸਭ ਸੋਹਾਗਣ ਮਹਾਰਾਜਾ ਵਿਆਹ ਪਰਮ ਨੇ ਕਰੇ ਲਗ ਸਭ ਸੋਹਾਗਣ ਮਾਣੇ ਰਲੀਆਂ एक देव रात मुरारी मैं प्रेम न चाख्या प्लीज सब्सक्राइब माई चैनल